ਬੇਬੇ, ਤੂੰ ਇੱਥੇ?
ਮੈਂ ਨਾ ਤੇਰੀਆਂ ਸਾਰੀਆਂ ਸੁਣ ਲੂੰਗਾ। ਆ ਜਾ, ਬੈਠ ਇੱਥੇ, ਚੱਲ।
ਪਰਮਜੀਤ, ਕੀ ਕਰੀ ਜਾਨੀ ਐ?
ਕੁਛ ਨਹੀਂ ਬਈ, ਆ ਕੱਪੜੇ ਜੇ ਪਾਉਂਦੀ ਸੀਗੀ ਮਸ਼ੀਨ 'ਚ।
ਅੱਛਾ, ਲੱਗੀ ਨਹੀਂ ਹਜੇ ਧੋਣ?
ਬਸ।
ਗਾਂਹ ਕਿੰਨਾ ਕੁ ਪਿਆ ਹਜੇ ਕੰਮ?
ਲਾਈਟ ਹੀ ਹੈ ਨਹੀਂ ਸੀ ਪਹਿਲਾਂ, ਹੁਣੀ ਆਈ ਆ।
ਗਾਂਹ ਕਿੰਨਾ ਕੁ ਪਿਆ ਹੈਗਾ ਕੰਮ ਰਸੋਈ 'ਚ?
ਬਸ ਉਧਰ ਤਾਂ ਹੋ ਗਿਆ।
ਹੋ ਗਿਆ? ਰੋਟੀ ਖਾ ਲਈ ਸਾਰਿਆਂ ਨੇ?
ਹਾਂ ਹਾਂ, ਖਾ ਲਈ ਬਈ ਸਾਰਿਆਂ ਨੇ।
ਅੱਛਾ, ਆ ਤੌਲੀਏ ਜੇ ਵੀ ਸਿੱਟਣ ਵਾਲੇ ਸੀਗੇ ਵਿੱਚ ਹੀ ਰਹੀ ਸੀ।
ਹਾਂ, ਇਹ ਬਾਅਦ ਚੋਂ ਪਾਉਣੀ ਆ।
ਹਾਂ, ਇਹ ਵੀ ਧੋਣ ਵਾਲੇ ਹੀ ਹੈਗੇ।
ਹੂੰ।
ਲੈ ਕੇ ਜਾਈ ਚੰਗਾ ਇਹ ਵੀ।
ਹਾਂ ਹਾਂ, ਲੈ ਕੇ ਜਾਨੀ ਆ।
ਰੋਟੀ ਖਾ ਲੈਂਦੀਆਂ ਪਹਿਲਾਂ ਆਪਾਂ।
ਬਸ ਕੋਈ ਨਾ, ਮੈਂ ਕਿਹਾ ਮੈਂ ਕੱਪੜੇ ਜੇ ਪਾ ਦਾਂ, ਲਾਈਟ ਆਈ ਹੈ, ਚੱਲ ਧੋਤੇ ਜਾਣਗੇ ਹੁਣ।
ਨਹੀਂ, ਆ ਜਾ, ਪਹਿਲਾਂ ਰੋਟੀ ਖਾ ਲੈਣੇ ਆਂਗੇ, ਫਿਰ ਬਾਅਦ ਚ ਇਕੱਠੇ ਹੀ ਧੋ ਲਾਂਗੇ। ਆ ਜਾ, ਕੱਪੜੇ ਬਾਹਲੇ ਹੈਗੇ।
ਬਸ ਪਾ ਤੇ। ਪਾ ਤੇ ਆ ਗਈ ਬਸ।
ਆ ਜਾ। ਰੋਟੀ ਖਾ ਲਈ?
ਹਾਂ ਹਾਂ ਬਈ। ਆ ਜਾ।
ਮਸਾਂ ਨਿਬੜਿਆ ਅੱਜ ਤਾਂ, ਬਾਹਲੀ ਗਰਮੀ ਸੀ ਕੰਮ।
ਹੋਰ ਭੱਜ ਭੱਜ ਕਰਿਆ ਸੱਚੀ ਕੰਮ।
ਬੀਬੇ ਕਿੱਧਰ ਗਈ?
ਪਈ ਆ।
ਪਈ ਹੈਗੀ?
ਹੂੰ, ਪੈ ਗਈ।
ਨਾਲੇ ਉੱਥੇ ਪਈ ਸੀਗੀ।
ਨਾ, ਹੁਣ ਅੰਦਰ ਪਈ ਆ ਜਾ ਕੇ।
ਨਹੀਂ, ਮੈਂ ਕਿਹਾ ਕਈ ਵਾਰੀ ਬਾਹਰ ਕੋਈ ਆ ਕਰ ਜਾਂਦਾ ਹੈਗਾ।
ਹਾਂ, ਆਈ ਆ ਬੇਬੇ ਕੋਲ।
ਮੈਂ ਕਿਹਾ ਹਜੇ ਉੱਥੇ ਪੈ ਜਾਂਦੀ।
ਨਾ, ਬਸ ਪੈ ਗਈ ਉਹ ਤਾਂ ਅੰਦਰ ਜਾ ਕੇ। ਮੌਸਮ ਅੱਜ ਫਿਰ ਮੀਂਹ ਵਾਲਾ ਹੋਇਆ ਪਿਆ ਨਾ।
ਹੋਰ ਮਸਾਂ ਚਿੱਕੜ ਚੀਲਾ ਲੋਟ ਹੋਇਆ ਸੀਗਾ।
ਹੋ।
ਇੱਕ ਆਪਣੇ ਗੰਦ ਬਾਹਲਾ ਪਾਉਂਦੇ ਆਗੇ,
ਬਾਹਲਾ ਆਪਣੇ ਮੂਹਰੇ ਕੱਚਾ ਕਰਕੇ ਬਾਹਲਾ ਆਉਂਦਾ ਹੈ।
ਬਾਹਲਾ ਹੁੰਦਾ, ਰੋਜ਼ ਸਫਾਈ ਕਰਨੀ ਪੈਂਦੀ ਹੈ।
ਹੋਰ ਮੈਂ ਕਿਹਾ ਸੀਗਾ ਮਨਜੀਤ ਨੂੰ, ਮੈਂ ਕਿਹਾ ਵੀ ਉੱਥੇ ਡਲੇ ਚਿਣ ਦੋ ਹਨਾ, ਸੌਖਾ ਹੋ ਜਾਊਗਾ।
ਕਹਿੰਦੇ ਆ ਬੇਬੇ ਨੂੰ, ਕਹਿੰਦੇ ਆਗੇ ਵੀ ਕਹਿ ਫਰਸ਼ ਲਵਾਉਣਗੇ।
ਹੋਰ।
ਆਪਣੇ ਕਹਿੰਦੇ ਕਿੱਥੇ ਕਿੱਥੇ ਮੰਨਣਾ ਹੈਗਾ।
ਨਹੀਂ ਮੰਨਦਾ।
ਬੇਬੇ ਜਿਹੜਾ ਕੁਛ ਕਰੂਗੀ ਨਾ, ਉਹੀ ਕੁਛ ਹੋਊਗਾ। ਆਪਣੇ ਕਹਿਣੇ ਤੇ ਕੁਛ ਨਹੀਂ ਹੁੰਦਾ ਗਾ।
ਹੂੰ। ਹੂੰ, ਬੇਬੇ ਨੂੰ ਕਹਿ ਕੇ ਦੇਖ ਲਾਂਗੇ।
ਨਾਲੇ ਨਾ ਹਰੇਕ ਚੀਜ਼ ਲਿਬੜੀ ਲਿਆ ਕੇ ਬਾਹਰ ਅੰਦਰ ਖੜਾਉਂਦੇ ਆ ਜਿਹੜੀ, ਉਹ ਨਹੀਂ ਸਾਫ ਸੁਥਰੀ ਹੁੰਦੀ ਗੀ।
ਹਾਂ। ਹੋਰ ਬਾਹਲਾ ਔਖਾ ਹੈ ਹੁਣ, ਮਸਾਂ ਰੋਜ਼ ਦਾ ਕੰਮ ਹੈਗਾ, ਧੋਣਾ ਪੈਂਦਾ ਹਰ ਕੇ ਵਿਹੜਾ, ਫਿਰ ਕਹਿੰਦੇ ਨੇ ਪਾਣੀ ਡੋਲਦੀਆਂ ਨੇ। ਜੇ ਸਾਜਾ ਤਾਂ ਸਾਰਾ ਹੀ ਪੱਕਾ ਹੋਵੇ ਫਿਰ ਤਾਂ ਸੌਖਾ।
ਆਹ ਚੂੜੀ ਤੂੰ ਇਧਰਲੀ ਪਾਈ ਫਿਰਦੀ ਹੈ ਕਿ ਉਧਰਲੀ?
ਉਧਰਲੀ ਹੈ।
ਮੇਰੀ ਗੱਲ ਸੁਣ, ਮੈਂ ਆਪਦੀ ਭੈਣ ਬਣਾ ਕੇ ਕਹਿੰਦੀ ਆ ਤੈਨੂੰ, ਸਿਉਣਾ ਤੇਰਾ ਤੇਰੇ ਕੋਲ ਹੀ ਹੈ ਕਿ ਬੇਬੇ ਕੋਲੇ ਹੈ?
ਹਾਂਜੀ, ਦੱਸੋ। ਮੇਰਾ ਤਾਂ ਮੇਰੇ ਕੋਲ ਹੀ ਹੈ ਬਈ।
ਸਾਰਾ ਸੋਨਾ ਇਧਰਲਾ ਵੀ?
ਹਾਂ। ਹਾਂ।
ਜਿਹੜਾ ਇਧਰਲਾ ਸੈੱਟ ਪਾਇਆ ਸੀ ਉਹ ਕਿੱਥੇ ਹੈਗਾ ਤੇਰਾ?
ਉਹ ਵੀ ਹਜੇ ਤਾਂ ਮੇਰੇ ਕੋਲ ਹੀ ਹੈ।
ਤੇਰੇ ਕੋਲ ਹੀ ਹੈਗਾ?
ਹਾਂ। ਕਿਵੇਂ ਸੀ?
ਮੇਰਾ ਤੇ ਬੇਬੇ ਨੇ ਕਿੱਦਣ ਦਾ ਫੜ ਲਿਆ, ਮੇਰਾ ਤਾਂ ਉਧਰਲਾ ਵੀ ਫੜੀ ਬੈਠੀ ਹੈਗੀ।
ਅੱਛਾ।
ਹਾਂ।
ਕਦੋਂ ਫੜ ਲਿਆ? ਮੈਨੂੰ ਪਤਾ ਹੀ ਨਹੀਂ।
ਮੈਥੋਂ ਤਾਂ ਉਹਦੀ ਫੜ ਲਿਆ ਸੀ ਤੇਰੇ ਵਿਆਹ ਤੇ ਮਗਰੋਂ ਉਹਦੀ ਮੈਨੂੰ ਕਹਿੰਦੀ ਕਿ ਹਾਂ ਫੜਾ ਕੜਾ ਚੈਨੀ ਸਾਰਾ ਮੇਰਾ ਸੈੱਟ।
ਨਾ, ਮੇਰਾ ਤਾਂ ਹਜੇ ਮੇਰੇ ਕੋਲ ਹੀ ਹੈ।
ਮੇਰਾ ਤਾਂ ਫੜ ਲਿਆ, ਫਿਰ ਤੇਰਾ ਕਾਹਤੋਂ ਨਹੀਂ ਫੜਿਆ? ਮੈਂ ਕਿਹੜਾ ਕਮਲੀ ਸੀ ਜਿਹੜੀ ਮੈਂ ਗਵਾ ਦਿੰਦੀ।
ਬਸ ਊਂ ਹੀ ਫੜ ਲਿਆ ਹੋਊਗਾ।
ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਂ ਕਿਹਾ ਕਿਤੇ ਤੇਰਾ ਸੋਨਾ ਵੀ ਬੇਬੇ ਕੋਲ ਹੀ ਹੈਗਾ।
ਨਹੀਂ ਨਹੀਂ, ਮੇਰਾ ਤਾਂ ਮੇਰੇ ਕੋਲ ਹੀ ਹੈ ਵੀਰੇ, ਉਹ ਪੇਕਿਆਂ ਵਾਲਾ ਵੀ ਇੱਧਰਲਾ ਵੀ।
ਤੇ ਤੂੰ ਉਦਣ ਪਾ ਕੇ ਨਹੀਂ ਗਈ ਗੀ, ਫਿਰ ਮੈਂ ਕਿਹਾ ਕਿਤੇ ਬੇਬੇ ਕੋਲੇ ਹੈਗਾ।
ਮੈਂ ਊਂ ਹੀ ਨਹੀਂ ਪਾਉਂਦੀ, ਮੈਨੂੰ ਸਵਾਈ ਨਹੀਂ ਹੈਗਾ ਬਸ।
ਆ ਬੇਬੇ ਦਾ ਧੱਕਾ ਹੈਗਾ, ਮੇਰਾ ਤਾਂ ਫੜ ਲਿਆ, ਤੇਰਾ ਤੇਰੇ ਤੋਂ ਫੜਿਆ ਨਹੀਂਗਾ।
ਅੱਛਾ, ਕੋਈ ਨਾ, ਉਹੀ ਫੜ ਲਿਆ ਹੋਊਗਾ ਬਈ।
ਨਹੀਂ, ਉਹੀ ਤਾਂ ਕਿਉਂ ਫੜਿਆਗਾ, ਮੈਨੂੰ ਪਤਾ ਹੀ ਹੈਗਾ। ਮੇਰਾ ਤਾਂ ਫੜ ਲਿਆ, ਮੈਂ ਤਾਂ ਫੜਾਤਾ, ਮੈਂ ਤਾਂ ਕਮਲੀ ਸੀ, ਤੂੰ ਨਾ ਆਪਦਾ ਫੜਾਈ।
ਮੇਰੇ ਤਾਂ ਹਜੇ ਕਿਹਾ ਹੀ ਨਹੀਂ ਕਦੇ, ਪੁੱਛੀ ਨਹੀਂ ਬੇਬੇ ਨੇ ਤਾਂ ਮੈਨੂੰ ਵੀ ਫੜਾ ਦੇ, ਮੈਂ ਐਵੇਂ ਕਹਿਦਾ।
ਨਹੀਂ ਤਾਂ ਫਿਰ ਫਰਕ ਵਾਲੀ ਗੱਲ ਹੈਗੀ ਬੇਬੇ ਦੀ।
ਅੱਛਾ।
ਦੇਈ ਨਾ ਬਸ, ਤੂੰ ਆਪਦਾ ਸਿਉਣਾ ਆਪਦੇ ਕੋਲੇ ਰੱਖੀ।
ਤੇ ਫਿਰ ਮੇਰਾ ਸਿਉਣਾ ਵੀ ਫੜੂਗੀ ਬੇਬੇ?
ਤੇਰੇ ਤੋਂ ਫੜੂਗੀ ਜੇ ਹਜੇ ਤੱਕ ਨਹੀਂ ਫੜਿਆ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਡਾ ਸਿਉਣਾ?
ਮੇਰਾ ਤੇ ਤੇਰੇ ਤੇ ਵਿਆਹ ਤੋਂ ਮਗਰੋਂ ਉਹਦੀ ਫੜ ਲਿਆ, 8 ਮਹੀਨੇ ਹੋ ਗਏ, ਮੇਰੇ ਕੋਲੇ ਤਾਂ ਕੁਛ ਵੀ ਨਹੀਂਗਾ ਸਿਉਣੇ ਦਾ, ਸਾਰਾ ਕੁਛ ਬੇਬੇ ਕੋਲੇ ਹੀ ਹੈਗਾ।
ਅੱਛਾ, ਮੈਨੂੰ ਤੁਸੀਂ ਦੱਸਿਆ ਨਹੀਂ, ਅੱਜ ਗੱਲ ਕੀਤੀ ਹੈ।
ਹੂੰ। ਮੈਂ ਕਿਹਾ ਕਿਤੇ ਬੇਬੇ ਕੋਲੇ ਹੋਣਾਗਾ ਜਿਹੜਾ ਤੂੰ ਪਾ ਕੇ ਨਹੀਂ ਗਈ ਕਿਤੇ।
ਨਾ, ਮੇਰੇ ਕੋਲ ਹੀ ਹੈ ਮੇਰਾ ਸਿਉਣਾ।
ਉਦੋਂ ਤੂੰ ਆਈ ਬਾਗੀ, ਉਦੋਂ ਵੀਰ ਲੈਣ ਆਇਆ ਸੀਗਾ, ਕੁਛ ਵੀ ਨਹੀਂ ਪਾ ਕੇ ਗਈ ਗੀ।
ਮੈਨੂੰ ਸ਼ੁਰੂ ਤੋਂ ਹੀ ਬਸ ਮੈਂ ਘੱਟ ਹੀ ਪਾਉਂਦੀ ਆ ਬਈ।
ਚੱਲ ਹੁਣ ਤੂੰ ਆਪਦਾ ਸੋਨਾ ਆਪਦੇ ਕੋਲ ਹੀ ਰੱਖੀ, ਬੇਬੇ ਨੂੰ ਨਾ ਦੇਈ।
ਨਾ ਠੀਕ ਆ, ਠੀਕ ਆ, ਮੈਂ ਨਹੀਂ ਦਿੰਦੀ ਕਿਸੇ ਨੂੰ, ਮੇਰੇ ਕੋਲ ਹੀ ਹੈ।
ਮੈਂ ਤਾਂ ਸੋਚਿਆ ਬੇਬੇ ਕੋਲੇ ਹੋਣਾ, ਜਿਹੜਾ ਮੇਰੇ ਤੋਂ ਮੰਗ ਲਿਆ, ਮੈਂ ਕਿਵੇਂ ਕਹਿੰਦੀ।
ਦੇਣਾ ਹੀ ਨਹੀਂ ਸੀ, ਤੁਸੀਂ ਆਪਦੇ ਕੋਲੇ ਰੱਖਣਾ ਸੀ। ਅੱਛਾ,
ਆਪਦਾ ਸੋਨਾ ਨਾ ਹੁਣ ਤੂੰ ਆਪਦੇ ਕੋਲ ਹੀ ਰੱਖੀ।
ਇਹ ਗੱਲ ਸੱਚੀ ਹੋ ਸਕਦੀ ਹੈ ਭੈਣ ਦੀ? ਕੀ ਕਹਿ ਸਕਦੇ ਆ ਹਨਾ, ਕਿਤੇ ਮੈਥੋਂ ਤਾਂ ਨਹੀਂ ਮੰਗਦੀ ਬੇਬੇ ਸਿਉਣਾ। ਜਦੋਂ ਮੈਥੋਂ ਅੱਜ ਤੱਕ ਨਹੀਂ ਮੰਗਿਆ, ਹੁਣ ਤਾਂ ਕੀ ਮੰਗੂਗੀ? ਮੈਂ ਤਾਂ ਦਿੰਦੀ ਵੀ ਨਹੀਂ, ਮੈਂ ਤਾਂ ਦੇਣਾ ਵੀ ਨਹੀਂ ਬੇਬੇ ਨੂੰ ਸਿਉਣਾ। ਮੰਗੇ ਜੇ ਨਾ ਮੰਗੇ, ਮੈਂ ਤਾਂ ਕੋਈ ਦਿੰਦੀ ਨਹੀਂ ਗੀ ਸਿਉਣਾ। ਇਹ ਤਾਂ ਭੈਣ ਹੀ ਸੀ ਜਿਹਨੇ ਇੰਨੇ ਮਹੀਨੇ ਹੋ ਗਏ ਕਹਿੰਦੀ ਸਿਉਣਾ ਦਿੱਤੇ ਨੂੰ। ਮੈਂ ਤਾਂ ਕੋਈ ਦਿੰਦੀ ਨਹੀਂ, ਮੈਨੂੰ ਤਾਂ ਫਿਕਰ ਜਿਹੀ 'ਚ ਹੀ ਪਾ ਗਈ ਹੁਣ।
ਕਿੰਨੇ ਦਿਨ ਹੋ ਗਏ ਸੀ ਮੈਨੂੰ ਮੌਕਾ ਲੱਭਦੀ ਨੂੰ ਵੀ ਜੇ ਮੈਨੂੰ ਮੌਕਾ ਮਿਲੇ ਤਾਂ ਮੈਂ ਪਰਮਜੀਤ ਨੂੰ ਪੁੱਛਾਂ ਵੀ ਪਰਮਜੀਤ ਤੇਰਾ ਸਿਉਣਾ ਤੇਰੇ ਕੋਲੇ, ਮੇਰਾ ਸਿਉਣਾ ਤਾਂ ਮੇਰੇ ਕੋਲੇ ਹੈ ਨਹੀਂਗਾ। ਬੇਬੇ ਕੀ ਪਤਾ ਸਿਉਣੇ ਕਰਕੇ ਨਾ ਉਹਨੂੰ ਕੱਲੀ ਨੂੰ ਸੁੰਨਾ ਛੱਡਦੀ ਹੋਵੇ ਵੀ ਕਿਤੇ ਕੋਈ ਸਿਉਣੇ ਦਾ ਭਾਂ ਭਾਂਤਾ ਲਵੇ। ਵਧੀਆ ਹੋ ਗਿਆ ਅੱਜ ਸਾਡੀ ਗੱਲ ਹੋ ਗਈ, ਭਲਾ ਤਾਂ ਇਹ ਉਂਗਲ ਸਮਝ ਲੈ, ਭਲਾ ਇਹ ਚੁਗਲੀ ਸਮਝ ਲੈ, ਬੇਬੇ ਖੁਸ਼ੀ ਹੋ ਜੇ। ਜਦੋਂ ਮੇਰਾ ਕੋਲੇ ਸਿਉਣਾ ਨਹੀਂਗਾ ਤੇ ਫਿਰ ਮੈਂ ਉਹਦਾ ਸਿਉਣਾ ਉਹਦੇ ਕੋਲੇ ਕਿਉਂ ਰਹਿਣ ਦੇਵਾਂਗੀ? ਜੇ ਬੇਬੇ ਉਹ ਤੋਂ ਫੜੂਗੀ ਤਾਂ ਫਿਰ ਮੈਂ ਵੀ ਚੁੱਪ ਕਰ ਜਾਊਂਗੀ, ਤੇ ਨਹੀਂ ਫਿਰ ਮੈਂ ਆਪਦਾ ਸਿਉਣਾ ਬੇਬੇ ਕੋਲੇ ਕਿਉਂ ਛੱਡੂੰਗੀ? ਉਹ ਬਾਹਲੀ ਨੂੰਹ ਹੈਗੀ, ਮੈਂ ਕਿਹੜਾ ਸਿੱਟ ਕੇ ਆਉਂਦੀ ਸੀ ਬਾਹਰ ਜਿਹੜਾ ਮੇਰੇ ਤੋਂ ਖੋਹ ਲਿਆ ਉਹਨੇ। ਅੱਜ ਤਾਂ ਇੱਕ ਪਾਸਾ ਹੋਊਗਾ ਹੀ। ਬੇਬੇ ਇੱਥੇ ਬੈਠੀ ਹੈ, ਮੈਂ ਸਾਰੇ ਦੇਖਿਆ ਹੀ ਉਧਰ, ਮੈਂ ਕਿਹਾ ਪਤਾ ਨਹੀਂ ਕਿੱਥੇ ਬੈਠੀ ਹੈਗੀ। ਇੱਥੇ ਕੀ ਕਰਦੀ ਹੈਗੀ ਬੈਠੀ?
ਮੈਂ ਇੱਥੇ ਮੁੰਡੇ ਆਹੋ ਕਰਦੇ ਸੀ, ਮੈਂ ਵੇਖਦੀ ਸੀ ਵੀ ਕੱਲ ਤਾਂ ਇੱਥੇ ਬਾਹਲੇ ਕੱਖ ਕੁੱਖ ਜੇ ਪਏ ਸੀ, ਅੱਜ ਤਾਂ ਵਧੀਆ ਬਣਾਤਾ ਵੀ ਚੱਲ ਮੈਨੂੰ ਲੱਗਦਾ ਝੋਨਾ ਲਾਉਣਗੇ ਅੱਜ ਇੱਥੇ।
ਅੱਛਾ, ਸਾਰਾ ਦਿਨ ਵੱਡਾ ਇੱਥੋਂ ਜੋਗਾ ਹੀ ਹੈਗਾ।
ਬਾਹਮਲੇ ਬੂਹਲੇ ਲੋਟ ਕਰਦੇ ਨੇ ਹਜੇ ਹੈਂ।
ਵੱਡਾ ਇੱਥੋਂ ਜੋਗਾ ਹੀ ਆ, ਸਾਰਾ ਦਿਨ ਲੱਗਿਆ ਰਹਿੰਦਾ ਹੈਗਾ।
ਨਹੀਂ ਫੇਰ ਪੁੱਤ ਕੰਮ ਤਾਂ ਕਰਨਾ ਹੀ ਆ ਨਾ।
ਨਹੀਂ, ਕੰਮ ਤਾਂ ਚੱਲ ਸਾਰੇ ਰਲ ਕੇ ਕਰਨ ਤਾਂ ਫਿਰ ਥੋੜਾ ਜਿਹਾ ਕੰਮ ਦਾ ਵਧੀਆ ਉਹ ਹੁੰਦਾ ਹੈਗਾ।
ਨਹੀਂ ਨਹੀਂ, ਠੀਕ ਆ, ਵਧੀਆ। ਅੱਛਾ ਹਵਾ ਜੀ ਸੀ, ਮੈਂ ਕਿਹਾ ਚੱਲ ਬਹਿ ਜਾਂਦੀ ਆ।
ਤੈਨੂੰ ਲੱਗਦਾ ਨੀਗਾ ਵੀ ਵੱਧ ਕਿਹੜਾ ਕਰਦਾ ਤੇ ਘੱਟ ਕਿਹੜਾ ਕਰਦਾ?
ਨਾ ਨਾ, ਮੈਨੂੰ ਤਾਂ ਜਮੀ ਨੀ ਲੱਗਦਾ, ਇੱਕੋ ਜਿਹੇ ਲੱਗਦੇ ਨੇ ਮੈਨੂੰ।
ਤੇਰੇ ਪੁੱਤ ਹੈ, ਤੈਨੂੰ ਤਾਂ ਇੱਕੋ ਜਿਹੇ ਲੱਗਦੇ ਆ ਨਾ।
ਨਾ ਨਾ, ਮੈਨੂੰ ਤਾਂ ਵਧੀਆ ਲੱਗਦੇ ਨੇ ਬਈ।
ਤੈਨੂੰ ਤਾਂ ਵਧੀਆ ਲੱਗਣ।
ਦੋਨੇ ਇੱਕੋ ਜਿਹੇ ਨੇ ਮੈਨੂੰ ਤਾਂ, ਸੋਨੂੰ ਮਨਾਂ ਚ ਹੋਵੇਗਾ।
ਸਾਡੇ ਤਾਂ ਕਾਹਨੂੰ, ਮੈਨੂੰ ਲੱਗਦਾ ਹੈਗਾ ਤੂੰ ਫਰਕ ਪਾਵੇਂਗੀ।
ਨਾ ਨਾ ਨਾ।
ਹੂੰ?
ਆ ਹੁਣ ਵਧੀਆ ਬੰਨ ਬਣਾਇਆ ਪਿਆ, ਕੱਲ ਕੱਖਾਂ ਨਾਲ ਇੰਨਾ ਹੋਇਆ ਪਿਆ ਸੀ, ਜੇ ਹੁਣ ਇਕੱਠੇ ਕਰਦੇ ਆ ਤਾਂ ਇੱਕੋ ਜਿਹਾ ਵਧੀਆ ਬਣਾ ਤਾ, ਕੱਲਾ ਕੀ ਕਰ ਲਾਂਦਾ ਹੁਣ।
ਤੇ ਪਰਮਜੀਤ ਨੂੰ ਵੀ ਮਾੜਾ ਮੋਟਾ ਕੁਛ ਕਹਿ ਦਿਆ ਕਰ।
ਠੀਕ ਆ ਮਾਂ ਨੂੰ।
ਹੋਰ ਹੁਣ ਇੰਨਾ ਚਿਰ ਹੋ ਗਿਆ, ਐ ਥੋੜੇ ਤੜਕੇ ਉੱਠ ਕੇ ਨਾ ਤਾਂ ਪਹਿਲੀ ਵਾਰ ਦੀ ਚਾਹ ਬਣਾਉਂਦੀ ਹੈਗੀ, ਨਾ ਕੋਈ ਝਾੜੂ, ਨਾ ਕੋਈ ਰਸੋਈ ਚ ਆਪਦੀ ਮਰਜ਼ੀ ਨਾਲ, ਐ ਥੋੜਾ ਹੁੰਦਾ। ਮੈਨੂੰ ਵੀ 15 ਸਾਲ ਹੋ ਗਏ।
ਆਇਆ ਨਾ ਉਹ ਆਪਣੇ ਵਿੱਚ ਰਚ ਮਿਚ ਜਾਊਗੀ, ਹਜੇ ਉਹ ਜਵਾਕੜੀ ਨੂੰ ਥੋੜਾ ਚਿਰ ਹੋਇਆ ਹੀ ਨਾ, ਕੋਈ ਨੀ ਵਿੱਚ ਹੀ ਰਚ ਜਦੋਂ ਆਪਾਂ ਨੂੰ ਦੇਖਣ ਲੱਗ ਗਈ ਨਾ ਜਦੋਂ ਉਹ ਕਰ ਦੂ।
ਤੇ ਮੈਂ ਵੀ ਜਵਾਕਾਂ ਵਰਗੀ ਸੀਗੀ, ਮੈਂ ਕਿਹੜਾ ਬਾਹਲੀ ਵੱਡੋ ਵਾਰ ਸੀ, ਮੈਂ ਕਿਵੇਂ ਵਿਚਰ ਗਈ। ਮੈਨੂੰ ਤਾਂ ਤੂੰ ਹੁੱਜਾ ਮਾਰ ਕੇ ਠਾਉਣ ਲੱਗ ਜਾਂਦੀ ਹੁੰਦੀ ਸੀਗੀ।
ਉਹ ਹਜੇ ਨਿਆਣੀ ਆ, ਹਜੇ ਨਿਆਣੀ ਆ, ਜਦੋਂ ਆਪਣੇ ਚ ਰਚ ਗਈ ਨਾ ਆਪੇ ਹੀ ਲੱਗ ਜੂ ਵਿੱਚ।
ਉਹਨੂੰ ਹੁਣ ਤੂੰ ਕੁਛ ਕਹਿੰਦੀ ਨੀ, ਉਹਨੂੰ ਤਾਂ ਤੂੰ ਜਮੇ ਹੀ ਨੀ ਕੁਛ ਕਹਿੰਦੀ ਗੀ।
ਉਹਨੂੰ ਬਰਿਆ ਕੇ ਸਿਖਾ ਲਓ ਉਹਨੂੰ।
ਨਾ ਤੇਰੀਆਂ ਗੱਲਾਂ ਫਰਕ ਪਾ ਦੇਣਗੀਆਂ ਆਪਣੇ ਘਰੇ।
ਉਹਨੂੰ ਬਰਿਆ ਬਰਿਆ ਕੇ ਜੇ ਲਾ ਲਾ ਕੰਮ ਤੇ ਕੁਛ ਨੀ ਹੁੰਦਾ, ਹੌਲੀ ਹੌਲੀ ਲੱਗ ਜੂ ਆਪਣੇ ਮਗਰ ਚੱਲ ਪਊ।
ਨਹੀਂ, ਹੌਲੀ ਹੌਲੀ ਤੂੰ ਨਹੀਂ ਲਾਉਂਦੀ ਗੀ, ਫਿਰ ਲੱਗੂਗੀ ਤਾਂ ਉਹ ਫੇਰ ਹੀ ਜੇ ਤੂੰ ਲਾਵੇਂਗੀ ਉਹਨੂੰ।
ਆਏ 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 ਧੀ ਪੁੱਤ ਨੂੰ ਨਹੀਂ ਭੇਤ ਹੁੰਦਾ ਘਰ ਦਾ ਬਗਾਨੇ ਦਾ, ਹੌਲੀ ਹੌਲੀ ਆ ਜਾਊਗੀ ਉਹ।
ਭੇਤ ਨੂੰ ਉਹ ਕੋਈ ਐਡੀ ਵੀ ਨਿਆਣੀ ਨਹੀਂ ਵੀ ਜਿਹੜਾ ਉਹਨੂੰ ਘਰ ਦਾ ਭੇਤ ਨਹੀਂਗਾ।
ਨਹੀਂ ਆਉਂਦਾ ਹਜੇ।
ਉਹਨੂੰ ਖਾਣ ਦਾ, ਉਹਨੂੰ ਪਹਿਨਣ ਦਾ, ਉਹਨੂੰ ਹੋਰ ਚੀਜ਼ਾਂ ਦੇ ਧਿਆਨ ਦਾ ਕਿਵੇਂ ਭੇਤ ਹੈਗਾ?
ਨਹੀਂ ਸਿੱਖ ਜੂ, ਹੌਲੀ ਹੌਲੀ ਸਿੱਖ ਜੂ।
ਕੱਲੇ ਕੰਮਾਂ ਦਾ ਭੇਤ ਨਹੀਂ ਹੈ, ਕੰਮਾਂ ਵਾਰੀ ਤਾਂ ਨਿਆਣੀ ਹੈਗੀ।
ਕੋਈ ਨੀ।
ਤੇ ਜਦੋਂ ਕੋਈ ਹੋਰ ਇੱਧਰ ਉੱਧਰ ਦੀ ਲੀਡਰੀ ਕਰਨੀ ਹੁੰਦੀ ਆ, ਉਦੋਂ ਗੱਲ ਦੇ ਵਿੱਚ ਭੱਜ ਕੇ ਬੋਲਦੀ ਆ।
ਨਹੀਂ ਲਾ ਲਾ, ਨਹੀਂ ਲਾ ਲਾ ਉਹਨੂੰ ਤੂੰ ਹੌਲੀ ਹੌਲੀ, ਕੁਛ ਨਹੀਂ ਹੁੰਦਾ।
ਕੱਲ ਵੱਡੇ ਦੀ ਗੱਲ ਦੋ ਤਿੰਨ ਵਾਰੀ ਡੱਕੀ ਉਹਨੇ।
ਨਹੀਂ ਡੱਕਦੀ ਐ ਕੁਛ ਨਹੀਂ ਆਂਦੀ, ਹਜੇ ਨਿਆਣੀ।
ਕਿਉਂ ਨਹੀਂ, ਤੂੰ ਉਹਦੀ ਸਾਈਡ ਬਾਹਲੀ ਲੈਣੀ ਹੈਗੀ, ਆਈਂ ਆਪਣੇ ਘਰੇ ਫਰਕ ਪਊਗਾ ਫਿਰ।
ਨਹੀਂ, ਉਹ ਹਜੇ ਨਿਆਣੀ ਆ, ਕੁਛ ਨਹੀਂ ਹੁੰਦਾ, ਆਪੇ ਆਪਣੇ ਵਿੱਚ ਰਚ ਜੂ ਜਦੋਂ ਆਪਾਂ ਨੂੰ ਵੇਖੀ ਜਾਊ ਮਾਹੌਲ ਵੀ ਐਂ ਚੱਲਦੀਆਂ ਸੱਸ ਨੂੰ ਆਪਾਂ ਨੂੰ ਵੇਖ ਕੇ ਆਪੇ ਉਹੋ ਜਿਹੀ ਹੋ ਜਾਊਗੀ ਤੈਨੂੰ।
ਤੇ ਤੂੰ ਤਾਂ ਸਿਉਣਾ ਨਹੀਂ ਫੜਦੀ ਗੀ।
ਸਿਆਉਣਾ ਲੈ ਲਾਂਗੇ, ਕੋਈ ਨੀ, ਹਜੇ ਕੱਲ੍ਹ ਲੈ ਲਾਂਗੇ, ਕੋਈ ਨੀ ਲੈ।
ਕਦੋਂ ਲੈ ਲੇਂਗੀ? ਮੇਰੇ ਕੋਲੇ ਤਾਂ ਤੂੰ ਸਵਾ ਮਹੀਨਾ ਵੀ ਨਹੀਂ ਰਹਿਣ ਦਿੱਤਾ।
ਕੋਈ ਨੀ।
ਅਕੇ ਇੰਨਾ ਸਿਉਣਾ ਤੂੰ ਕਿਵੇਂ ਸਾਂਭੇਗੀ?
ਹਜੇ ਖਾ ਹੰਢਾ ਲੈਣ ਦੇ ਕੁਛ ਚਿਰ, ਕੋਈ ਨੀ। ਹਜੇ ਤਾਂ ਹਜੇ ਕੱਲ ਤਾਂ ਆਈ ਆ ਉਹ, ਐਡੀ ਛੇਤੀ ਸਿਆਉਣਾ ਲੈ ਲਾ ਤੂੰ, ਸਰੀਕਾ ਨਾ ਕਰਿਆ ਕਰ ਇੰਨਾ।
ਤੇ ਮੈਂ ਨਹੀਂ ਖਾਣਾ ਹੰਢਾਉਣਾ ਸੀਗਾ। ਮੈਂ ਸਰੀਕਾ ਨਹੀਂ ਕਰਦੀ, ਸਰੀਕੇ ਵਾਲੀਆਂ ਗੱਲਾਂ ਤੂੰ ਕਰਦੀ ਹੈਗੀ।
ਨਹੀਂ ਕਰਨਾ ਚਾਹੀਦਾ।
ਮੈਂ ਤਾਂ ਉਹਦੇ ਨੇ ਐਡੇ ਵੱਡੇ ਪ੍ਰੋਗਰਾਮ 'ਚ ਬਿਨਾਂ ਸਿਉਣੇ ਤੋਂ ਗਈ।
ਕੋਈ ਨੀ, ਹੁਣ ਮੇਰੀ ਗੱਲ ਸੁਣ।
ਤੇ ਉਹਨੂੰ ਤਾਂ ਪਰਸੋਂ ਜਾਂਦੀ ਨੂੰ ਸਾਰਾ ਫੜਾਤਾ। ਮੈਂ ਤਾਂ ਆਖਿਆ ਕਿਤੇ ਤੇਰੇ ਕੋਲੇ ਆ ਗਏ ਤੇ ਸਿਆਉਣਾ ਮੇਰਾ ਤਾਂ ਤੇਰੇ ਕੋਲੇ ਆ ਗਿਆ, ਉਹਦਾ ਉਹਦੇ ਕੋਲੇ ਆ ਗਿਆ, ਉਹ ਕੀ ਗੱਲ ਆ?
ਹੁਣ ਉਹ ਸਿਆਉਣਾ ਹੁਣ ਪਾਉਂਦਾ ਕੌਣ ਆ ਕੋਈ, ਸੌ ਹੁਣ ਚੋਰੀਆਂ ਚੋਰੀਆਂ ਹੋਈ ਜਾਂਦੀਆਂ ਤੈਨੂੰ।
ਉਹਦੇ ਵਾਰੀ ਚੋਰੀਆਂ ਨਹੀਂ ਹੁੰਦੀਆਂ ਗਾ।
ਲੈ ਜੂ ਕੋਈ ਕੱਢ ਕੇ ਤੁਹਾਡਾ।
ਬੇਬੇ, ਮੇਰਾ ਵੱਡੇ ਨੂੰ ਦੱਸੂ ਫੇਰ ਨਾ ਆਖੀ ਵੀ ਵਾਧਾ ਵਧਾਤਾ, ਲੜਾਈ ਪਾਤੀ। ਜਾਂ ਤਾਂ ਸਿਉਣਾ ਮੇਰਾ ਵੀ ਮੇਰੇ ਕੋਲੇ ਆਊਗਾ ਤੇ ਜਾਂ ਉਹਦਾ ਵੀ ਤੇਰੇ ਕੋਲੇ ਆਊਗਾ ਬਸ।
ਤੂੰ ਕੋਈ ਨੀ, ਕੁਛ ਚਿਰ ਟਾਈਮ ਹੋਣ ਦੇ, ਮੈਂ ਆਪੇ ਕਰ ਲੂੰਗੀ।
ਕੋਈ ਕੋਈ ਨਹੀਂ, ਮੈਂ ਤਾਂ ਨੀਠੀਆਂ ਨਾ ਮਾਰ ਮੇਰੇ ਕੋਲੇ, ਮੈਂ ਤੈਨੂੰ ਦੱਸਾਂ।
ਤੂੰ ਬਸ ਤੂੰ ਹੁਣੀ ਨਾ ਸਰੀਕਾ ਕਰ ਹਜੇ, ਕੱਲ ਤਾਂ ਉਹ ਆਈ ਹੈਗੀ।
ਮੈਂ ਸਰੀਕਾ ਨਹੀਂ, ਸਰੀਕੇ ਵਾਲੀਆਂ ਗੱਲਾਂ ਤਾਂ ਤੂੰ ਕਰਵਾਉਣੀ ਐ, ਮੈਂ ਕਰਦੀ ਐ?
ਨਹੀਂ, ਹਜੇ ਨਾ ਉਹ ਕਰ,
ਨਹੀਂ, ਮੇਰਾ ਤਾਂ ਮੈਨੂੰ ਸਿਉਣਾ ਚਾਹੀਦਾ ਹੈਗਾ।
ਸਰੀਕਾ ਨਾ ਕਰਿਆ ਕਰ, ਕੋਈ ਨੀ।
ਠੀਕ ਹੈ ਬੇਬੇ, ਮੈਂ ਤਾਂ ਜਾਣੀ ਹੈਗਾ।
ਜਾ ਚੱਲ ਪੁੱਤ, ਕੋਈ ਨੀ, ਕਰ ਲੈ ਕੰਮ ਜਾ ਕੇ। ਗੱਲ ਤਾਂ ਇਹਦੀ ਵੀ ਸਹੀ ਐ। ਆਏਂ ਆ ਨਾ ਵੀ ਫਿਰ ਸਰੀਕਾ ਤਾਂ ਹੋ ਹੀ ਜਾਂਦਾ ਵੀ ਮੇਰਾ ਫੜ ਲਿਆ ਉਹਦਾ ਨਾ। ਸਿਉਣਾ ਤਾਂ ਮੈਂ ਦੋਨਾਂ ਦੀ ਫੜ ਕੇ ਰੱਖ ਲਾਂ, ਫਿਰ ਆ ਵਿੱਚ ਦੀ ਉਹ ਹੋ ਜਾਊ, ਲਾ ਨਾ ਦੇਵੇ, ਉਹ ਵੀ ਨਾ ਲਾ ਦੇਣ ਖਾਸੇ ਤੇ। ਮੈਂ ਅੰਦਰ ਹੀ ਸਾਂਭ ਕੇ ਰੱਖ ਦਿੰਦੀ ਆ ਸਿਉਣਾ ਫੜ ਕੇ ਤਾਂ, ਨਾ ਤਾਂ ਇਹਨਾਂ ਦਾ ਸਰੀਕਾ ਨਹੀਂ ਬਣਨਾ ਆ ਵਿੱਚ ਦੀ ਜਮੇ। ਗੱਲ ਤਾਂ ਇਹਦੀ ਸਹੀ ਐ, ਝੂਠ ਤਾਂ ਨਹੀਂ ਮਾਰਦੀ। ਮੇਰੇ ਵੀ ਮਨ ਨੂੰ ਗੱਲ ਤਾਂ ਲੱਗ ਗਈ। ਜਾਵਾਂ ਮੈਂ ਫਿਰ ਫੜਦੀ ਆ ਉਹਦਾ ਸਿਉਣਾ। ਕੀ ਕਰਦੀ ਆ ਪੁੱਤ ਪਰਮਜੀਤ?
ਕੁਛ ਨਹੀਂ ਬੇਬੇ, ਬਸ ਕੰਮ ਜੇ ਕਰਕੇ ਹਟੇ ਸੀਗੇ।
ਅੱਛਾ, ਸਾਰਾ ਨਿਬੇੜ ਲਿਆ ਕੰਮ?
ਹਾਂ, ਕੰਮ ਨਿਬੇੜ ਲਿਆ।
ਅੱਛਾ, ਮੈਂ ਤੈਨੂੰ ਨਾ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਹਾਂ, ਦੱਸੋ।
ਮੈਂ ਤੈਨੂੰ ਸਿਉਣਾ ਜਾਂਦੀ ਸੀ ਪੁੱਤ, ਜੇ ਫੜਾ ਜਾਂਦੀ ਮੈਨੂੰ।
ਸਿਉਣਾ?
ਹਾਂ ਪੁੱਤ।
ਸਿਉਣਾ ਹੁਣ ਬੇਬੇ ਮੈਂ ਜਾਣਾ ਆਉਣਾ ਹੁੰਦਾ ਕਿਤੇ ਹਨਾ, ਪਾਉਣਾ ਹੁੰਦਾ ਗਾ। ਕੋਈ ਨਾ।
ਪੁੱਤ ਆਉਣ ਜਾਣ ਦਾ ਤਾਂ ਮੈਨੂੰ ਪਤਾ ਨਹੀਂ, ਆਏ ਆ ਵੀ ਚੋਰ ਉਚੱਕੇ ਬਾਹਲੇ ਨੇ ਅੱਜ ਕੱਲ੍ਹ, ਤੈਨੂੰ ਪਤਾ ਨਹੀਂ ਚੋਰੀਆਂ ਹੋਈ ਜਾਂਦੀਆਂ ਦੇਖ।
ਸਾਂਭਿਆ ਪਿਆ ਗਾ ਮੇਰੇ ਕੋਲ ਵੀ ਬੇਬੇ ਸਿਉਣਾ।
ਪੁੱਤ ਮੇਰੀ ਗੱਲ ਸੁਣ, ਆਪਣੇ ਰਿਵਾਜ ਹੈਗਾ। ਪਹਿਲਾਂ ਤਾਂ ਤੇਰੀ ਦਾਦੀ ਨੇ ਮੈਥੋਂ ਰੱਖ ਲਿਆ ਸੀ ਉਹਦੀ।
ਅੱਛਾ।
ਸਾਂਭਤਾ ਸੀ ਫੜ ਕੇ।
ਅੱਛਾ।
ਤੇ ਉਦੋਂ ਬਾਅਦ ਪੁੱਤ ਫਿਰ ਹੁਣ ਤੂੰ ਮੈਨੂੰ ਫੜਾ ਦੇ।
ਚਲੋ ਮੇਰੇ ਕੋਲੇ ਪਿਆ ਹੀ ਸੀਗਾ ਬੇਬੇ ਸਿਉਣਾ, ਫਿਰ ਐਡੀ ਕੀ ਗੱਲ ਸੀਗੀ।
ਨਾ ਭਾਈ, ਫੜਾ ਮੈਨੂੰ ਸਿਉਣਾ ਤੂੰ। ਮੇਰੇ ਨਾਲ ਨਾ ਜ਼ਬਾਨ ਜੀ ਨਾ ਬਾਹਲੀ ਲੜਾ, ਕੱਢ ਕੇ ਲਿਆ ਅੰਦਰੋਂ।
ਦੇਣਾ ਪਊਗਾ ਹੁਣ ਸਿਉਣਾ, ਸਰਦਾ ਨਹੀਂ।
ਦੇਣਾ ਤਾਂ ਪਊਗਾ ਹੁਣ ਤੈਨੂੰ। ਲਿਆ ਕੱਢ ਕੇ।
ਉੱਥੇ ਵੀ ਪਿਆ ਹੀ ਸੀਗਾ, ਮੈਂ ਤਾਂ ਐਂ ਕਹਿੰਦੀ ਸੀਗੀ।
ਪਰ ਮੈਂ ਪਿਆ ਸੀ, ਤੂੰ ਮੈਨੂੰ ਫੜਾ ਉਰੇ, ਮੈਂ ਤੈਨੂੰ ਦੱਸਤਾ ਵੀ ਮੇਰੇ ਨਾਲ ਜ਼ਬਾਨ ਜੀ ਨਾ ਬਾਹਲੀ ਲੜਾ। ਸਿਉਣਾ ਲਿਆ ਮੇਰੇ ਕੋਲੇ।
ਹੁਣ ਜੇ ਨਹੀਂ ਫੜਾਉਂਦੀ ਤਾਂ ਫਿਰ ਕਲੇਸ਼ ਪਊਗਾ। ਪਤਾ ਨਹੀਂ ਕਿਹੋ ਜਿਹਾ ਸੁਭਾਅ ਹੈ ਇਹਨਾਂ ਦਾ, ਤਾਂ ਹੁਣ ਫੜਾਉਣਾ ਹੀ ਪਊਗਾ। ਆ ਲਓ।
ਲਿਆ ਫੜਾ। ਹੈਗਾ ਸਾਰੇ ਹੀ ਹੈ।
ਬਾਹਰ ਇੱਧਰ ਗਲਤ ਹੋ ਗਈ ਮੈਂ।
ਆ ਖੜੀ। ਕਿਵੇਂ ਪਰਮੀਤ, ਇੱਥੇ ਖੜੀ ਐ?
ਬਸ ਊਂ ਹੀ ਕੱਢ ਗਈ।
ਕਿਉਂ, 10 ਜੇ ਲੱਗਦੇ ਹੋ?
ਬਸ ਊਂ ਹੀ ਜੀ ਜਾ ਨਹੀਂ ਲੱਗਦਾ, ਬੇਬੇ ਨੇ ਨਾ ਮੇਰੇ ਤੋਂ ਸਿਉਣਾ ਫੜ ਲਿਆ।
ਅੱਛਾ, ਜਿਹੜਾ ਤੇਰੇ ਕੋਲੇ ਸੀਗਾ?
ਹਾਂ।
ਫੇਰ ਕੀ ਹੁੰਦਾ? ਫਿਰ ਫੜ ਲਿਆ, ਫਿਰ ਕੀ ਹੁੰਦਾ?
ਉਹੀ ਬਸ ਐਂ ਜੇ ਸੀਗਾ ਵੀ ਚਲ ਮੇਰੇ ਕੋਲੇ ਵੀ ਪਿਆ ਹੀ ਸੀ ਹਨਾ।
ਉਹ ਸਿਆਣੇ ਆ, ਚੱਲ ਕੋਈ ਗੱਲ ਨਹੀਂ, ਉਹ ਸਾਂਭ ਕੇ ਰੱਖ ਲੈਣਗੇ। ਸਾਹਮਣਾ ਤੇਰੇ ਕੋਲੇ ਵੀ ਸੀ।
ਸਾਹਮਣੇ ਪਿਆ ਸੀ ਮੇਰੇ ਕੋਲੇ ਵੀ।
ਮੈਂ ਮੰਨਦਾ, ਸਾਹਮਣੇ ਤਾਂ ਤੇਰੇ ਕੋਲੇ ਵੀ ਸੀਗਾ, ਕੋਈ ਟੈਨਸ਼ਨ ਨਾ ਲੈ, ਉਹ ਵੀ ਸਿਆਣੇ ਆ, ਰੱਖ ਲੈਣਗੇ। ਉਹਨਾਂ ਨੂੰ ਪਹਿਲਾਂ ਵੀ ਮੈਨੂੰ ਲੱਗਦਾ ਫੜ ਹੀ ਲੈਤਾ ਹੀ ਉਹਦਾ ਵੱਡੀ ਦਾ, ਤੈਨੂੰ ਤਾਂ ਨਹੀਂ ਪਤਾ, ਤੇ ਉਹਨੇ ਵੀ ਸਾਂਭ ਕੇ ਰੱਖਿਆ ਕਿ ਕੀ ਕਰਿਆਗਾ ਮੈਨੂੰ ਪਤਾ ਨਹੀਂਗਾ।
ਮੈਨੂੰ ਦੀਦੀ ਨੇ ਦੱਸਿਆ ਸੀ, ਕਹਿੰਦੀ ਮੇਰਾ ਤਾਂ ਫੜ ਲਿਆ ਸੀਗਾ।
ਹਾਂ ਹਾਂ।
ਉਹਨੂੰ ਕਹਿੰਦੇ ਸੀ ਮੇਰਾ ਤਾਂ ਬਹੁਤ ਟਾਈਮ ਦਾ ਸਿਉਣਾ ਫੜਿਆ ਉਹਨਾਂ ਨੇ।
ਹਾਂ, ਉਹ ਅਸੀਂ ਵੀ ਨਹੀਂ ਪਤਾ ਕੀਤਾ ਵੀ ਕਿੱਥੇ ਕਿੱਥੇ ਨਹੀਂ, ਅਸੀਂ ਬੇਬੇ ਨੂੰ ਘੱਟ ਹੀ ਪੁੱਛ ਦਿੰਦੇ ਹੈਗੇ।
ਠੀਕ।
ਸਾਨੂੰ ਇੰਨਾ ਕੁ ਪਤਾ ਵੀ ਬੇਬੇ ਸਾਡਾ ਨੁਕਸਾਨ ਨਹੀਂ ਕਰਦੀ।
ਬਸ ਉਹੀ ਜੀ ਜਾ ਨਹੀਂ ਲੱਗਦਾ ਗਾ ਹਨਾ ਵੀ ਮੇਰਾ ਸਿਉਣਾ ਮੈਂ ਕਿਤੇ ਪਾਉਣਾ ਵੀ ਹੁੰਦਾ ਸੀਗਾ, ਹੁਣ ਮੈਨੂੰ ਮੰਗਣਾ ਜਿਹਾ ਪਿਆ ਕਰੂਗਾ।
ਮੰਗਣਾ ਤਾਂ ਕੋਈ ਗੱਲ ਨਹੀਂ, ਤੂੰ ਐਵੇਂ ਟੈਨਸ਼ਨ ਕਿਉਂ ਲੈਣੀ ਹੈ ਇਸ ਚੀਜ਼ ਵਾਸਤੇ? ਜੇ ਬੇਬੇ ਨਹੀਂ ਰੱਖਿਆ, ਉਹ ਬੇਬੇ ਕੋਲੇ ਆ, ਮੰਗ ਲਈ ਜਿੱਦੇ ਤੈਨੂੰ ਲੋੜ ਪਈ। ਹੈ ਐਵੇਂ ਕਿਉਂ ਉਹ ਕਰਦੀ ਆਂ? ਚੱਲ ਅੰਦਰ ਚੱਲ ਆ।
ਪਰਮਜੀਤ, ਕੀ ਗੱਲ ਪੈ ਗਈ?
ਬਸ ਊਂ ਹੀ ਪੈ ਗਈ ਵੀਰੇ।
ਹੈ?
ਊਂ ਹੀ ਪੈ ਗਈ, ਆਜੋ ਪੈ ਜਾਓ।
ਉਹ ਨਹੀਂ ਪਈ, ਕੀ ਗੱਲ ਹੋ ਗਈ? ਟੈਨਸ਼ਨ ਜੀ ਚ ਲੱਗਦੀ ਐ।
ਬਸ ਟੈਨਸ਼ਨ ਤਾਂ ਤੁਹਾਨੂੰ ਪਤਾ ਹੀ ਆ ਉਹੀ।
ਹੈ?
ਉਹੀ ਬਸ ਟੈਨਸ਼ਨ ਜੀ ਹੋ ਗਈ ਸਿਉਣੇ ਜਿਹਦੀ, ਬੇਬੇ ਨੇ ਸਿਉਣਾ ਨਹੀਂ ਲੈ ਲਿਆ ਮੈਥੋਂ।
ਕਦੋਂ?
ਅੱਜ ਫੜ ਲਿਆ ਸੀਗਾ ਸਵੇਰੇ।
ਅੱਛਾ, ਅੱਗੇ?
ਹਾਂ।
ਮੈਨੂੰ ਤਾਂ ਪਤਾ ਹੀ ਨਹੀਂ, ਉੱਥੇ ਫਿਰਦੀ ਤਾਂ ਮੇਰੇ ਲਾਗੇ ਹੀ ਹੈਗੀ, ਮੈਨੂੰ ਦੱਸਿਆ ਹੀ ਨਹੀਂਗਾ।
ਸਾਰਾ ਸਿਉਣਾ ਫੜ ਲਿਆ ਮੈਥੋਂ।
ਮੈਂ ਤਾਂ ਤੈਨੂੰ ਪਹਿਲਾਂ ਹੀ ਦੱਸਿਆ ਸੀਗਾ ਆਪਣੀ ਗੱਲ ਕੀ ਹੋਈ ਆ, ਕੱਲ ਆਈ ਹੋਈ ਹੈਗੀ। ਮੈਂ ਤੈਨੂੰ ਇਹੀ ਕਿਹਾ ਸੀ ਵੀ ਤੂੰ ਦੇ ਹੀ ਨਾ, ਜਦੋਂ ਮੇਰਾ ਫੜ ਲਿਆ ਉਹਨੇ, ਜੇ ਤੇਰਾ ਫੜ ਲਿਆ ਉਹਨੇ, ਤੇਰਾ ਵੀ ਨਹੀਂ ਤੈਨੂੰ ਦੇਣਾਗਾ।
ਉਹਨੇ ਕਿਤੇ ਜੀ ਜਾ ਨਹੀਂ ਲੱਗਦਾ ਗਾ ਵੀ ਉੱਥੇ ਵੀ ਤਾਂ ਪਿਆ ਹੀ ਸੀ, ਮੇਰੇ ਕੋਲੇ ਵੀ ਸਾਹਮਣੇ ਪਿਆ ਹੀ ਸੀ ਹਨਾ।
ਤੂੰ ਦੇਣਾ ਨਹੀਂ ਸੀਗਾ, ਤੂੰ ਕਿਉਂ ਦਿੱਤਾ?
ਕਿਹਾ ਸੀ ਮੈਂ।
ਪਹਿਲਾਂ ਤਾਂ ਮੈਨੂੰ ਕਮਲੀ ਬਣਾ ਗਈ, ਹੁਣ ਤੈਨੂੰ ਬਣਾ ਗਈ।
ਹਾਂ, ਮੈਂ ਆਖਿਆ ਸੀਗਾ ਵੀ ਚਲੋ ਪਿਆ ਹੀ ਹੈ ਸਾਹਮਣੇ।
ਜੇ ਉਹਨੇ ਆਪਾਂ ਤੋਂ ਸਿਉਣਾ ਫੜਿਆ ਨਾ, ਉਹਨੇ ਕੁਛ ਸੋਚ ਕੇ ਫੜਿਆ ਹੋਊਗਾ, ਉਹਨੇ ਆਪਣੇ ਵਾਸਤੇ ਥੋੜ੍ਹਾ ਸਾਂਭਣਾਗਾ। ਮੈਨੂੰ ਤਾਂ ਲੱਗਦਾ ਨਹੀਂਗਾ ਵੀ ਉਹਨੇ ਆਪਣੇ ਵਾਸਤੇ ਸਾਂਭ ਕੇ ਫੜਿਆਗਾ ਜਾਂ ਆਪਣੀ ਭਲਾਈ ਵਾਸਤੇ ਫੜਿਆਗਾ।
ਕੀ ਕਹਿ ਸਕਦੀ ਆ ਹੁਣ।
ਭੂਆ ਦਾ ਫੋਨ ਆਉਂਦਾ ਸਾਰਾ ਦਿਨ, ਕਦੇ ਕਿਸੇ ਦਾ ਕਦੇ ਕਿਸੇ ਦਾ, ਸਿਉਣਾ ਸਿਉਣਾ ਹੀ ਕਰਦੀ ਰਹਿੰਦੀ ਆ ਉਹ ਫੋਨ ਤੇ।
ਅੱਛਾ।
ਦੇਖ ਲੈ ਹੁਣ ਇੰਨੇ ਪ੍ਰੋਗਰਾਮ ਆਏ ਸੀਗੇ, ਉਦੋਂ ਮੈਨੂੰ ਨਹੀਂ ਦਿੱਤਾਗਾ, ਹੁਣ ਤੈਨੂੰ ਨਹੀਂ ਦੇਣਾਗਾ। ਉਹਨੇ ਆਪਾਂ ਨੂੰ ਕੀ ਇੰਨੇ ਸਿਆਉਣੇ ਦਾ।
ਮੈਂ ਤਾਂ ਪਾਇਆ ਵੀ ਨਹੀਂ ਸੀ ਹਜੇ, ਉਹ ਆਈਂ ਰੱਖ ਲਿਆ ਸੀ।
ਮੈਂ ਕਿਹੜਾ ਪਾ ਕੇ ਵੇਖਿਆ ਸੀ, ਮੇਰਾ ਤਾਂ ਆਪਦਾ ਨਹੀਂ ਚਾਅ ਪੂਰਾ ਹੋਇਆ ਸੀਗਾ ਹਜੇ।
ਹਾਂ, ਮੈਂ ਸਾਰਾ ਆਈਂ ਸਾਂਭ ਕੇ ਰੱਖ ਰੱਖਿਆ ਸੀ।
ਆਪਣੇ ਮਾਪਿਓ ਵਾਲਾ ਤਾਂ ਦੇ ਦਿੰਦੀ, ਆਪਦੇ ਵਾਲਾ ਤਾਂ ਜਿਹੜਾ ਸੀਗਾ ਉਹ ਫੜ ਲੈਂਦੀ। ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਆਪਾਂ ਵੱਡੇ ਨੂੰ ਤੇ ਛੋਟੇ ਨੂੰ ਦੱਸ ਕੇ ਨਾ ਕੋਈ ਹੱਲ ਕਰਾਂਗੇ, ਐ ਥੋੜਾ ਹੀ ਹੈਗਾ।
ਜਿਹੜੀਆਂ ਉਹ ਬਾਲੀਆਂ ਸੀਗੀਆਂ ਬੇਬੇ ਨੂੰ ਪਾਈਆਂ ਸੀ। ਪਿੰਡ ਵਾਲਿਆਂ ਨੇ ਪਾਈਆਂ ਸੀ ਜਿਹੜੀਆਂ ਬਾਲੀਆਂ ਬੇਬੇ ਨੂੰ, ਤੇ ਉਹ ਵੀ ਵਿੱਚ ਹੀ ਨੇ ਗੀਆਂ ਤੇ ਉਹ ਵੀ ਨਹੀਂ ਕਰਿਆ ਬੇਬੇ ਨੇ, ਸਾਰਾ ਸਿਉਣਾ ਹੀ ਲੈ ਲਿਆ।
ਸਾਰਾ ਕੁਛ ਸਾਰਾ ਉਹਦੇ ਕੋਲ ਹੀ ਹੈਗਾ। ਕੋਈ ਨਹੀਂ, ਆਪਾਂ ਕਰਦੇ ਆਂਗੇ, ਵੱਡੇ ਨੂੰ ਬਹਾ ਕੇ ਗੱਲ ਕਰਦੇ ਆਂ। ਇਹ ਵੀ ਸ਼ੌਕ ਹੁੰਦਾ ਹੈਗਾ ਸਿਉਣੇ ਦਾ ਵੀ, ਆਪਾਂ ਨੂੰ ਕਾਹਦੇ ਵਾਸਤੇ ਪਾਇਆ ਜਦੋਂ ਆਪਾਂ ਪਾ ਕੇ ਸ਼ੌਕ ਹੀ ਨਾ ਪੂਰਾ ਕੀਤਾ।
ਬਸ ਉਹੀ ਸਾਂਭੀ ਰੱਖਿਆ ਸੀ ਮੈਂ ਤਾਂ ਵੀ ਚਲੋ ਪਿਆ ਗਾ ਹਨਾ ਬਸ।
ਕਿਧਰੇ ਚੋਰੀਆਂ ਨਹੀਂ ਹੁੰਦੀਆਂ ਗਾ, ਉਹਦੇ ਚਿੱਤ 'ਚ ਜ਼ਰੂਰ ਕੁਛ ਨਾ ਕੁਛ ਹੈਗਾ ਹੈਗਾ। ਉਹਦੇ ਕੋਲੇ ਆਪਦਾ ਸਿਉਣਾ ਤਾਂ ਹੈ ਨਹੀਂਗਾ, ਆਪਣਾ ਸਿਉਣਾ ਰੜਕਦਾ ਹੈਗਾ ਉਹਨੂੰ ਵੀ ਇਹ ਇੰਨਾ ਇੰਨਾ ਸਿਉਣਾ ਰੱਖੀ ਬੈਠੀਆਂ ਹੈਗੀਆਂ।
ਅੱਛਾ, ਆਪਦਾ ਸਿਉਣਾ ਹੈ ਨੀਗਾ ਬੇਬੇ ਕੋਲ?
ਪਤਾ ਹੀ ਨਹੀਂ, ਉਹਨੇ ਆਪਦੇ ਸਿਉਣੇ ਬਾਰੇ ਕਦੇ ਦੱਸਿਆ ਹੀ ਨਹੀਂਗਾ ਵੀ ਮੇਰਾ ਸਿਉਣਾ ਕਿੱਥੇ ਆ। ਉਹ ਕਹਿੰਦੀ ਹੁੰਦੀ ਹੈ ਮੇਰੇ ਕੋਲੇ ਤਾਂ ਸੇਰ ਪੱਕਾ ਸੀ, ਸੇਰ ਪੱਕਾ ਸੀ।
ਅੱਛਾ।
ਦੱਸਿਆ ਕਦੇ ਹੈ ਨਹੀਂਗਾ ਵੀ ਉਹ ਸੇਰ ਪੱਕਾ ਸਿਉਣਾ ਕਿੱਧਰ ਗਿਆ।
ਅੱਛਾ। ਦੀਦੀ, ਜਮੀ ਨੀ ਜੀ ਲੱਗਦਾ ਸੱਚੀ ਮੇਰਾ ਤਾਂ ਅੱਜ ਵੀਰੇ ਕਿਤੇ।
ਹਾਏ ਕੋਈ ਨਾ, ਮੈਨੂੰ ਵੀ ਆਇਆ ਸੀ, ਮੈਂ ਮਹੀਨਾ ਨੀ ਰੋਟੀ ਖਾਧੀ ਸੀਗੀ ਅੰਦਰੇ ਅੰਦਰ ਟੈਨਸ਼ਨ 'ਚ। ਮੈਂ ਤਾਂ ਹਜੇ ਤੱਕ ਨਹੀਂ ਕਿਸੇ ਨੂੰ ਦੱਸਿਆ, ਆਪਦੇ ਪਰਿਵਾਰ ਨੂੰ ਵੀ ਨਹੀਂ ਦੱਸਿਆ ਵੀ ਤੁਹਾਡਾ ਸਿਉਣਾ ਪਾਇਆ ਜਾਂ ਮੇਰਾ ਉਹਨਾਂ ਨੇ ਪਾਇਆ ਸੀ, ਸਾਰਾ ਸਾਡੀ ਬੇਬੇ ਕੋਲੇ ਹੀ ਹੈਗਾ।
ਕਹਿੰਦੀ ਮੇਰੇ ਨਾਲ ਬਾਹਲੀ ਜ਼ੁਬਾਨ ਨਾ ਲੜਾ ਬੇਬੇ, ਕਹਿੰਦੀ ਮੈਨੂੰ ਸਿਉਣਾ ਫੜਾ, ਫਿਰ ਮੈਨੂੰ ਮਜਬੂਰਨ ਫੜਾਉਣਾ ਪਿਆ।
ਮੈਨੂੰ ਤਾਂ ਪੁੱਛਿਆ ਵੀ ਨਹੀਂ ਸੀ, ਮੇਰੇ ਤਾਂ ਅਲਮਾਰੀ ਚੋਂ ਕੱਢ ਕੇ ਆਪਦੇ ਸੰਦੂਕ 'ਚ ਧਰ ਲਿਆ। ਉਹ ਤਾਂ ਜਿੱਦਣ ਮੈਂ ਪਾਉਣ ਲੱਗੀ, ਮੈਂ ਕਿਹਾ ਵੀ ਇੱਥੇ ਕੁਝ ਵੀ ਨਹੀਂ, ਮੈਂ ਤਾਂ ਘਬਰਾਈ ਆਈ, ਬੇਬੇ ਸੋਨਾ ਕਿੱਥੇ ਹੈਗਾ?
ਹੂੰ। ਅੱਛਾ।
ਕਹਿੰਦੀ ਸਾਂਭ ਤਾਂ ਬਿੱਲਿਆ ਮੈਂ ਤਾਂ ਸਾਰਾ।
ਅੱਛਾ।
ਤੇ ਮੈਂ ਕੁਛ ਬੋਲੀ ਨਹੀਂ, ਮੈਂ ਮਾੜਾ ਜਿਹਾ ਦੱਸਿਆ ਕਿਹਾ, ਕਹਿੰਦੇ ਕੋਈ ਨਹੀਂ ਸਾਂਭਿਆ ਹੀ ਹੈ, ਮੇਰੇ ਪਿੱਛੇ ਪੈ ਗਈ।
ਵੀ ਹਾਏ, ਮੇਰਾ ਤਾਂ ਜਮੀ ਨੀ ਜੀ ਲੱਗਦਾ ਅੱਜ ਕਿਤੇ ਵੀ, ਮੈਂ ਹੁਣ ਕੀ ਕਰਾਂ?
ਤੂੰ ਕੋਈ ਨਹੀਂ, ਮਨਜੀਤ ਨਾਲ ਇੱਕ ਵਾਰੀ ਗੱਲ ਕਰ, ਆਪੇ ਗੱਲ ਕਰੂਗਾ।
ਮੈਂ ਉਹਨਾਂ ਨੂੰ ਵੀ ਦੱਸਿਆ ਸੀਗਾ, ਉਹਨਾਂ ਨੂੰ ਵੀ ਦੱਸਿਆ ਸੀ ਮੈਂ।
ਹੂੰ। ਉਹਨੇ ਕਿਹਾ ਵੀ ਮੇਰਾ ਮੇਰਾ ਫੜਾ ਦੇ, ਮੇਰਾ ਨਾ ਦੇਊਗੀ ਤਾਂ ਚੱਲ ਕੋਈ ਨਹੀਂ, ਮੈਂ ਤੈਨੂੰ ਨਹੀਂ ਉਦਾਸ ਦੇਖ ਸਕਦੀ ਗੀ।
ਉਹਨਾਂ ਨੇ ਵੀ ਗੱਲ ਜੀ ਨਹੀਂ ਸੁਣੀ ਹੈਗੀ।
ਮੇਰੇ ਕੋਲੇ ਹੁਣ ਕੋਈ ਸਿਉਣੇ ਦਾ ਹੈ ਨੀ ਗੀ, ਕੋਈ ਚੀਜ਼ ਨਹੀਂ, ਮੈਂ ਤੈਨੂੰ ਉਹ ਦੇ ਦਾਂ।
ਦੀਦੀ, ਆਪਦੀ ਚੀਜ਼ ਨਾਲ ਤਾਂ ਮੋਹ ਹੁੰਦਾ ਹੀ ਆ ਨਾ ਬੰਦੇ ਦਾ।
ਹੁੰਦਾ ਕਿਉਂ ਨਹੀਂਗਾ? ਮਹਿੰਗੇ ਭਾਅ ਦਾ ਸਿਉਣਾ ਹੈਗਾ, ਜੇ ਆਪਣੇ ਕੋਲੇ ਨਾ ਰਹਿਣੇ ਇੱਧਰ ਉੱਧਰ ਕਰਤਾ ਤੇ ਫਿਰ ਆਪਾਂ ਇੰਨਾ ਕਿੱਥੋਂ ਬਣਾ ਲਾਂਗੇ? ਆਪਾਂ ਨੂੰ ਵੀ ਚਾਹੀਦਾ ਗਾ ਅੱਗੇ ਜਾ ਕੇ।
ਮਨਜੀਤ ਨੇ ਵੀ ਗੱਲ ਜੀ ਸੁਣੀ ਨੀ ਮੇਰੀ ਤਾਂ।
ਇੰਨੇ ਵਿਆਹ ਪਏ ਹੈਗੇ ਹਜੇ ਆਪਣੇ ਰਿਸ਼ਤੇਦਾਰੀਆਂ 'ਚ ਹਨਾ, ਆਪਾਂ ਵੀ ਪਾ ਕੇ ਸ਼ੌਕ ਪੂਰੇ ਕਰਨੇ ਹੀ ਹੈਗੇ। ਜੇ ਤਾਂ ਮਨਜੀਤ ਨੇ ਗੱਲ ਸੁਣ ਲਈ ਤਾਂ ਕੁਝ ਹੋ ਸਕਦਾ ਹੈਗਾ, ਨਹੀਂ ਨਹੀਂ ਕੁਝ ਹੋ ਸਕਦਾ।
ਉਹੀ ਸਾਂਭੀ ਰੱਖਿਆ ਇੰਨਾ ਟਾਈਮ ਦਾ। ਗੱਲ ਜੀ ਸੁਣੀ ਨੀ।
ਤੂੰ ਉਹਨੂੰ ਕਹਿ ਨਾ, ਤੂੰ ਰੋਟੀ ਨਾ ਖਾ, ਰੁੱਸ ਕੇ ਹੀ ਪੈ ਜਾ ਬਸ। ਉਹਨੂੰ ਕਹਿ ਮੇਰੇ ਤਾਂ ਸਿਉਣੇ ਦਾ ਕੋਈ ਹੱਲ ਕਰਕੇ ਬੇਬੇ ਤੋਂ ਦਵਾ ਮੈਨੂੰ। ਤੂੰ ਤਾਂ ਲੈ ਲਾ, ਮੇਰਾ ਤਾਂ ਦੇਖੀ ਜਾਓ।
ਰੋਟੀ ਕਿਹੜੀ, ਮੈਨੂੰ ਤਾਂ ਪਾਣੀ ਪੀਣ ਨੂੰ ਜੀ ਨਹੀਂ ਕਰਦਾ, ਮੇਰਾ ਤਾਂ ਇੰਨਾ ਦਿਲ ਖੁੱਸੀ ਜਾਂਦਾ ਅੱਜ।
ਤੂੰ ਉਹਨੂੰ ਬੁਲਾ, ਕੋਈ ਨਹੀਂ, ਉਹਨੂੰ ਕਹਿ ਮੈਂ ਆਪੇ ਕੰਮ ਕਰ ਲੂੰਗੀ ਤੇ ਤੂੰ ਬਸ ਹੁਣ ਇੱਥੋਂ ਉੱਠੀ ਨਾ ਅੰਦਰ, ਤੂੰ ਕੱਪੜਾ ਲੈ ਕੇ ਪੈ ਜਾ।
ਤੇ ਉੱਠਣ ਨੂੰ ਦੀਦੀ ਜੀ ਨਹੀਂ ਕਰਦਾ ਮੇਰਾ ਸੱਚੀ।
ਕੋਈ ਨਹੀਂ, ਤੇਰਾ ਤੇਰੇ ਹੱਥ 'ਚ ਆ ਗਿਆ, ਮੇਰਾ ਸੋਨਾ ਫਿਰ ਮੇਰੇ ਆਪੇ ਹੱਥ 'ਚ ਆ ਜਾਊਗਾ। ਉਹਨੇ ਜਦੋਂ ਤੈਨੂੰ ਫੜਾਉਣ ਲੱਗੀ ਫਿਰ ਮੈਂ ਆਪੇ ਰੌਲਾ ਪਾ ਲੂੰਗੀ, ਤੂੰ ਮੈਨੂੰ ਵੀ ਮੇਰਾ ਫੜਾ। ਚੰਗਾ ਪੈ ਜਾ ਤੂੰ, ਮੈਂ ਆਪੇ ਕੰਮ ਕਰ ਲੂੰਗੀ।
ਫੜਾ ਦੂਗੀ, ਫੜਾ ਦੂਗੀ।
ਫੜਾਊਗੀ ਆਪੇ ਜਦੋਂ ਤੂੰ ਉੱਠੇ ਨਾ, ਮਨਜੀਤ ਕਹੂਗਾ, ਮਨਜੀਤ ਦੇ ਮੂਹਰੇ ਜਮਾਂ ਨਹੀਂ ਬੋਲਣੀਗੀ। ਸਾਨੂੰ ਨਹੀਂ ਕੁਛ ਲਈ ਬੈਠੀਗੀ, ਤੁਸੀਂ ਆਪਦਾ ਸਿਉਣਾ ਉਹ ਕਰ ਲਓ, ਆਪਦੇ ਕੋਲੇ ਸਾਂਭ ਲਓ, ਸਾਡਾ ਤਾਂ ਗਿਆ।
ਬਾਹਰ ਨਾ ਆਈ ਚੰਗਾ, ਹੁਣ ਤੂੰ ਉੱਠ ਕੇ ਅੰਦਰ ਹੀ ਪਈ ਰਹਿ। ਬੇਬੇ, ਤੂੰ ਇੱਥੇ?
ਮੈਂ ਨਾ ਤੇਰੀਆਂ ਸਾਰੀਆਂ ਸੁਣ ਲੂੰਗਾ, ਆ ਜਾ ਬੈਠ ਇੱਥੇ, ਚੱਲ।
ਅਸੀਂ ਤਾਂ ਵੈਸੇ ਗੱਲਾਂ ਕਰਦੇ ਸੀ, ਅਸੀਂ ਕਿਹੜਾ ਤੇਰੀਆਂ
ਬਹਿ ਜਾ, ਮੈਂ ਸਾਰੀਆਂ ਸੁਣੀਆਂ ਨਾ।
ਇੱਥੇ ਖੜੀ ਸੀ ਬੇਬੇ?
ਇੱਥੇ ਖੜੀ ਸੀ, ਕਦੋਂ ਕਦੀ ਖੜੀ ਹੈਗੀ, ਆਹੀ ਗੱਲਾਂ ਤੇ ਇਹਦੀਆਂ ਭੈੜੀਆਂ ਸੁਣੀ ਜਾਵੇ, ਇਹਨੂੰ ਤਾਂ ਆਦਤ ਹੀ ਹੈਗੀ।
ਆਪਣੀਆਂ ਗੱਲਾਂ ਸਾਰੀਆਂ ਸੁਣ ਲਈਆਂ।
ਆਪਾਂ ਕਿਹੜਾ ਕਿਸੇ ਦੀਆਂ ਕੀਤੀਆਂ, ਆਪਾਂ ਆਪਦੀ ਕੀਤੀ ਹੈਗੀ।
ਆ ਚੱਕ ਆਪਦਾ ਸਿਆਉਣਾ, ਆ ਚੱਕ ਆਪਦਾ ਸਿਆਉਣਾ। ਮੈਂ ਕੋਈ ਇਹਦੇ ਚੋਂ ਖਾਣੀ ਨਹੀਂ ਖਾ ਲਈ ਵੀ ਕੋਈ ਖਾਣੀ ਖਾ ਲਈ। ਮੈਂ ਆਏ ਆਂਦੀ ਸੀ ਵੀ ਮੇਰੇ ਵਾਲੀ ਨਾ ਤੁਹਾਡੇ ਨਾਲ ਹੋਵੇ। ਮੇਰੇ ਕੋਲ ਸ਼ੇਰ ਪੱਕਾ ਸਿਆਉਣਾ ਸੀਗਾ, ਜਿਹੜਾ ਘਰ 'ਚ ਸਾਰਾ ਲੱਗ ਗਿਆ ਇਕੱਠ 'ਚ।
ਅੱਛਾ।
ਮੈਂ ਆਈ ਸੀ ਵੀ ਜਵਾਕ ਹੁਣ ਤੇ ਐ ਕਹਿਣਗੇ ਕਦੇ ਕੁਛ ਲੈਣਾ, ਕਦੇ ਕੁਛ ਲੈਣਾ, ਤੁਹਾਡੇ ਨਾਲ ਕਦੇ ਇੱਕ ਅੱਧੀ ਦੇ ਵਿੱਚੋਂ ਵਗ ਜੇ ਸਿਆਉਣਾ। ਮੇਰੇ ਕੋਲ ਮੁਰਕੀ ਨਹੀਂ ਰਹੀ।
ਹਾਂ ਬੇਬੇ, ਤੂੰ ਇੰਨਾ ਸੋਚਦੀ ਸੀ ਸਾਡੇ ਬਾਰੇ, ਅਸੀਂ ਤਾਂ ਕਿੰਨਾ ਗਲਤ ਸੋਚੀ ਜਾਂਦੇ ਸੀ ਤੇਰੇ ਬਾਰੇ।
ਫਿਰ ਹੁਣ ਕਿਹੜਾ ਮੰਗਿਆ ਸੀਗਾ, ਦੱਬੀ ਰੱਖ।
ਹੁਣ ਭਾਈ ਆਪਦਾ ਸਾਂਭੋ ਨਾ ਸਾਂਭੋ, ਮੇਰੀ ਸਿਰ ਦਰਦ ਹੀ ਚੱਕੀ ਗਈ ਹੁਣ।
ਬੇਬੇ, ਤੂੰ ਤਾਂ ਬਾਹਲਾ ਚੰਗਾ ਸੋਚਦੀ ਸੀ ਸਾਡੇ ਲਈ, ਅਸੀਂ ਐਵੇਂ ਐ ਸੋਚੀ ਗਈਆਂ। ਮੈਂ ਤਾਂ ਬੇਬੇ ਦੀਦੀ ਮਗਰ ਲੱਗ ਗਈ ਸੀਗੀ। ਜਦੋਂ ਤੋਂ ਤੁਸੀਂ ਮੇਰਾ ਸਿਉਣਾ ਲੈ ਕੇ ਗਏ ਸੀ, ਮੇਰਾ ਕਿਤੇ ਜੀ ਨਹੀਂ ਲੱਗਿਆ ਸੀਗਾ। ਅੱਜ ਮੈਂ ਸਵੇਰ ਦੀ ਇੱਥੇ ਬੈਠੀ ਆ। ਇਹ ਮੈਨੂੰ ਕਹਿੰਦੇ ਸੀ ਵੀ ਮੇਰਾ ਵੀ ਸਿਉਣਾ ਲੈ ਲਿਆ ਸੀ ਉਹਨਾਂ ਨੇ, ਮੈਨੂੰ ਮੁੜ ਕੇ ਦਿੱਤਾ ਨਹੀਂ, ਵੀ ਤੇਰਾ ਵੀ ਨਹੀਂ ਹੁਣ ਦੇਣਾ ਗਾ। ਮੈਨੂੰ
ਮੈਂ ਤਾਂ ਚੰਗਾ ਹੀ ਸੋਚਿਆ ਸੀਗਾ ਵੀ ਮੇਰਾ ਤਾਂ ਗਿਆ, ਤੇਰਾ ਤਾਂ ਤੇਰੇ ਕੋਲੇ ਰਹਿ ਜੇ, ਘੱਟੋ ਘੱਟ ਆਪਾਂ ਦੋਨੋਂ ਭੈਣਾਂ ਉਹਦੇ ਵਿੱਚੋਂ ਤਾਂ ਕੁਝ ਕਰ ਲਾਂਗੇ।
ਪਰ ਬੇਬੇ, ਮੈਂ ਐ ਨਹੀਂ ਸੋਚਿਆ ਸੀ ਵੀ ਤੁਸੀਂ ਇੰਨਾ ਸੋਚਦੇ ਹੋ ਸਾਡੇ ਵਾਸਤੇ।
ਕਿਹੜਾ ਗਲਤ ਸੀਗਾ
ਮੇਰੇ ਤਾਂ ਯਾਦ ਚੇਤੇ ਨਹੀਂ ਸੀ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ।
ਬੇਬੇ, ਸਾਰਾ ਸਿਉਣਾ ਤੂੰ ਹੀ ਸਾਂਭੇਂਗੀ, ਅਸੀਂ ਨਹੀਂ ਸਾਂਭ ਸਕਦੇ।